ਸਾਡੇ ਵਿਭਾਗ ਨਾਲ ਜੁੜੀਆਂ ਹੋਈਆਂ ਸਕੀਮਾਂ ਨੇ, ਜਿਸ ਤਰ੍ਹਾਂ ਅਸੀਂ ਪੈਨਸ਼ਨ ਕਾਰਡ ਬਣਾਉਂਦੇ ਹਾਂ, ਸੀਨੀਅਰ ਸਿਟੀਜ਼ਨ ਕਾਰਡ, ਜਿਨ੍ਹਾਂ ਦੀ ਉਹਨਾਂ ਨੂੰ ਕੋਈ ਫੈਸਿਲਿਟੀਜ਼ ਮਿਲਦੀਆਂ ਨੇ, ਔਰ ਜੋ ਸਾਡੀ ਹੈਲਪਲਾਈਨ ਹੈ ਚੌਦਾਂ ਪੰਜ ਸੌ ਸਤਾਹਠ, ਉਹਦੇ ਜ਼ਰੀਏ ਜੋ ਅਸੀਂ ਉਹਨਾਂ ਨੂੰ ਹੈਲਪ ਦੇ ਸਕਦੇ ਹਾਂ, ਉਹਦੇ ਬਾਰੇ ਵੀ ਇਹਨਾਂ ਕੈਂਪਾਂ ਦੇ ਵਿੱਚ ਅਵੇਅਰ ਕਰਾਂਗੇ। ਇਸ ਤੋਂ ਬਿਨਾਂ ਜੋ ਬਜ਼ੁਰਗਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਰੋਜ਼ਾਨਾ ਦੀ ਜ਼ਿੰਦਗੀ 'ਚੋਂ ਫੇਸ ਕਰਦੇ ਨੇ ਅੱਜਕੱਲ੍ਹ, ਕਿਉਂਕਿ ਇਕੱਲਾਪਨ ਜਿਹੜਾ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ, ਔਰ ਜੋ ਮੈਨੂੰ ਦੇਖਣ 'ਚ ਮਿਲਿਆ ਕਿ ਪ੍ਰਾਪਰਟੀ ਡਿਸਪਿਊਟ ਆਪਣੀ ਬੱਚਿਆਂ ਦੇ ਨਾਲ ਚੱਲ ਰਹੇ ਨੇ, ਸੋ ਉਹਦੇ ਲਈ ਅਸੀਂ ਲੀਗਲ ਸਰਵਿਸਿਜ਼ ਜੋ ਸ਼ੁਰੂ ਕੀਤੀਆਂ ਹੋਈਆਂ ਨੇ, ਮੋਨੀਟਰ ਕੀਤਾ ਸੀ ਕਿ ਕਿੰਨੇ ਕੁ ਕੇਸ ਆਏ, ਔਰ ਪਿਛਲੇ ਸਾਲ ਦੌਰਾਨ ਸਾਡੇ ਕੋਲ ਸਤਾਰਾਂ ਸੌ ਉਨਾਨਵੇਂ ਕੇਸ ਜਿਹੜੇ ਅਸੀਂ ਨਿਪਟਾਏ ਜੋ ਬਜ਼ੁਰਗਾਂ ਦੇ ਰਿਲੇਟਡ ਸੀਗੇ ਔਰ ਉਹਨਾਂ ਨੂੰ ਉਹਨਾਂ ਦੇ ਹੱਕ ਦਿਵਾਏ ਗਏ। ਇਹਨਾਂ ਪ੍ਰੋਗਰਾਮਾਂ ਦੇ ਵਿੱਚ, ਇਹਨਾਂ ਕੈਂਪਸ ਦੇ ਵਿੱਚ ਹੀ ਅਸੀਂ ਕਲਚਰਲ ਐਕਟੀਵਿਟੀਜ਼ ਔਰ ਨੁੱਕੜ ਨਾਟਕਾਂ ਰਾਹੀਂ, ਨਾਟਕਾਂ ਦੇ ਰਾਹੀਂ ਅਸੀਂ ਬਜ਼ੁਰਗਾਂ ਨੂੰ ਵੀ ਅਵੇਅਰ ਕਰਾਂਗੇ ਉਹਨਾਂ ਦੇ ਹੱਕਾਂ ਦੇ ਸੰਬੰਧੀ, ਔਰ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਵੀ ਨਾਲ ਦੀ ਨਾਲ ਹੀ ਅਵੇਅਰ ਕਰਾਂਗੇ ਕਿ ਕਿਸ ਤਰ੍ਹਾਂ ਅਸੀਂ ਬਜ਼ੁਰਗਾਂ ਤੋਂ ਪਾਸੇ ਹੁੰਦੇ ਜਾ ਰਹੇ ਹਾਂ ਤੇ ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਕਿਉਂ ਲੋੜ ਹੈ। ਇਹਨਾਂ ਕੈਂਪਾਂ ਤੋਂ ਬਿਨਾਂ ਜੋ ਸਾਡੇ ਪੰਜਾਬ ਦੇ ਵਿੱਚ ਜਿਹੜੇ ਅਸੀਂ ਬਿਰਧ ਆਸ਼ਰਮ ਕਹਿ ਲਈਏ, ਬਹੁਤ ਸਾਰੇ ਐਨ ਜੀ ਓਜ਼ ਰਾਹੀਂ ਵੀ ਚਲਾਏ ਜਾ ਰਹੇ ਆ। ਸੋ ਉਹਨਾਂ ਐਨ ਜੀ ਓਜ਼ ਨੂੰ ਜੋ ਇਹਨਾਂ ਬਜ਼ੁਰਗਾਂ ਦੇ ਲਈ ਸਹਾਰਾ ਬਣੇ ਹੋਏ ਹੈ, ਉਹਨਾਂ ਬਿਰਧ ਆਸ਼ਰਮਾਂ ਨੂੰ ਅਸੀਂ ਛੇ ਕਰੋੜ ਬਿਆਸੀ ਲੱਖ ਰੁਪਈਆ ਰਿਲੀਜ਼ ਕਰਨ ਜਾ ਰਹੇ ਹਾਂ। ਇਸ ਤੋਂ ਬਿਨਾਂ ਅਸੀਂ ਦਸ ਜਨਵਰੀ ਨੂੰ ਮਾਨਸਾ ਵਿਖੇ ਜੋ ਇੱਕ ਨਵਾਂ ਬਿਰਧ ਆਸ਼ਰਮ ਤਿਆਰ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਇਹ ਨੌ ਪੁਆਇੰਟ ਬਾਰਾਂ ਕਰੋੜ ਦੀ ਲਾਗਤ ਦੇ ਨਾਲ ਤਿਆਰ ਹੋਇਆ। ਇਸ ਤੋਂ ਪਹਿਲਾਂ ਅਸੀਂ ਤਪਾ ਵਿਖੇ ਵੀ ਜਿਹੜਾ ਲੋਕ ਅਰਪਣ ਕੀਤਾ ਸੀ, ਔਰ ਇਹਨੂੰ ਵੀ ਅਸੀਂ ਦਸ ਤਰੀਕ ਨੂੰ ਲੋਕ ਅਰਪਣ ਕਰਨ ਜਾ ਰਹੇ ਹਾਂ। ਇਹਨਾਂ ਜਿਹੜੇ ਪੰਜਾਬ ਸਰਕਾਰ ਵੱਲੋਂ ਤਿਆਰ ਕੀਤੇ ਗਏ ਬਿਰਧ ਆਸ਼ਰਮ ਹੈ, ਇਹਨਾਂ 'ਚ ਅਸੀਂ ਡੇ ਕੇਅਰ ਸੈਂਟਰ ਦੀ ਖਾਸ ਤੌਰ 'ਤੇ ਫੈਸਿਲਿਟੀ ਰੱਖੀ ਹੈ ਕਿ ਜਿਹੜੇ ਬਜ਼ੁਰਗ ਜਾਂ ਆਪਣੇ ਜਿਹੜੇ ਪਰਿਵਾਰ ਆਪਣੇ ਬਜ਼ੁਰਗਾਂ ਨੂੰ ਉੱਥੇ ਰੱਖਣਾ ਨਹੀਂ ਚਾਹੁੰਦੇ, ਤਾਂ ਬਜ਼ੁਰਗ ਦਿਨ ਦਾ ਟਾਈਮ ਵੀ ਆ ਕੇ ਉੱਥੇ ਜੋ ਲਾਇਬ੍ਰੇਰੀਜ਼ ਸਥਾਪਿਤ ਕੀਤੀਆਂ ਗਈਆਂ ਜਾਂ ਇਕੱਠੇ ਹੋ ਕੇ ਆਪਣਾ ਸਮਾਂ ਗੁਜ਼ਾਰ ਸਕਦੇ ਆ। ਇਸ ਤੋਂ ਬਿਨਾਂ ਇਸ ਸਾਲ ਦੌਰਾਨ ਸਾਡਾ ਮੇਨ ਫੋਕਸ ਇਹਦੇ 'ਤੇ ਰਹੇਗਾ ਕਿ ਸਕਿੱਲ ਡਿਵੈਲਪਮੈਂਟ, ਜੋ ਮੇਰਾ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਔਰ ਇੱਧਰੋਂ ਸੋਸ਼ਲ ਜਸਟਿਸ ਵਿਭਾਗ ਵੱਲੋਂ ਵੀ ਸਕਿੱਲ ਡਿਵੈਲਪਮੈਂਟ ਦੇ ਕੋਰਸਸ ਕਰਾਏ ਜਾਂਦੇ ਆ, ਉਹਦੇ ਵਿੱਚ ਜਿਹੜੀ ਬਜ਼ੁਰਗਾਂ ਦੀ ਸਾਂਭ ਸੰਭਾਲ ਹੈ ਉਹਦੇ 'ਤੇ ਸਾਡਾ ਮੇਨ ਫੋਕਸ ਰਹੇਗਾ। ਜਿਹੜੇ ਵੀ ਸਾਡੇ ਕੋਲ ਬੱਚੇ ਆਉਣਗੇ ਟ੍ਰੇਨਿੰਗ ਲਈ, ਅਸੀਂ ਇਹਨਾਂ ਕੋਰਸਸ 'ਤੇ ਫੋਕਸ ਕਰਕੇ ਉਹਨਾਂ ਬੱਚਿਆਂ ਨੂੰ ਫਿਰ ਸਮਾਜ ਵਿੱਚ ਸੇਵਾ ਕਰਨ ਲਈ ਤਿਆਰ ਕਰਾਂਗੇ। ਸੋ ਮੈਂ ਇਹ ਮੈਨੂੰ ਆਪਣੇ ਆਪ ਨੂੰ ਥੋੜ੍ਹੀ ਜਿਹੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਦੋ ਤਿੰਨ ਮਹੀਨਿਆਂ ਦੇ ਵਿੱਚ ਇਹ ਜਿਹੜਾ ਚੌਵੀ ਕਰੋੜ ਰੁਪਈਆ ਪੰਜਾਬ ਸਰਕਾਰ ਇਹ ਓਨਲੀ ਐਂਡ ਓਨਲੀ ਸਾਡੇ ਸੀਨੀਅਰ ਸਿਟੀਜ਼ਨ ਨੂੰ ਫੋਕਸ ਕਰਕੇ ਉਹਨਾਂ ਤੇ ਖਰਚੇਗੀ।